ਵਿੱਚ ਪਸ਼ੂਆਂ ਲਈ ਫੀਡ ਹੈ, ਉਹਦਾ ਇਹਦਾ ਜਿਹੜਾ ਇੰਤਜ਼ਾਮ ਅਸੀਂ ਪ੍ਰੋਪਰ ਕਰਵਾਇਆ ਹੈ। ਇਹ ਜਿਹੜੀ ਫੀਡ ਹੈ, ਅਸੀਂ ਸਾਰੇ ਪਿੰਡਾਂ ਤੱਕ ਪਹੁੰਚਾ ਦਿੱਤੀ ਗਈ ਹੈ ਔਰ ਆਉਣ ਵਾਲੇ ਕੁਝ ਦਿਨਾਂ ਲਈ ਇਸ ਫੀਡ ਨਾਲ ਜਿਹੜਾ ਹੈ ਪਸ਼ੂਆਂ ਦਾ ਗੁਜ਼ਾਰਾ ਹੋ ਜਾਏਗਾ। ਔਰ ਇਸ ਤੋਂ ਇਲਾਵਾ ਰਾਸ਼ਨ ਜਿਹੜਾ ਉਹ ਵੀ ਪਹੁੰਚਾਇਆ ਜਾ ਰਿਹਾ ਹੈ। ਔਰ ਸਵੇਰੇ ਜੇ ਸੰਪਰਕ ਟੁੱਟ ਗਿਆ ਸੜਕ ਰਾਹੀਂ, ਤਾਂ NDRF ਦੀ ਟੀਮਾਂ ਨੂੰ ਜਿਹੜਾ ਬੁਲਾਇਆ ਗਿਆ ਹੈ। ਮੋਟਰ ਬੋਟਸ ਰਾਹੀਂ ਅਸੀਂ ਲੋਕਾਂ ਤੱਕ ਰਾਸ਼ਨ ਜਾਂ ਫੀਡ ਹੈ, ਜੋ ਵੀ ਰਾਹਤ ਸਮੱਗਰੀ ਉਹ ਪਹੁੰਚਾਵਾਂਗੇ। ਔਰ ਜਿਹੜੇ ਨੀਵੀਆਂ ਥਾਵਾਂ ਤੇ ਲੋਕ ਸੀ, ਉਹ ਤਕਰੀਬਨ ਸਾਰੇ ਹੀ ਜਿਹੜੇ ਉੱਚੀਆਂ ਥਾਵਾਂ ਤੇ ਆ ਗਏ ਨੇ। ਕਈ ਰਾਹਤ ਕੈਂਪਾਂ ਦੇ ਵਿੱਚ ਜਿਹੜੇ ਚਲੇ ਗਏ ਨੇ, ਕਈ ਆਪਦੇ ਰਿਸ਼ਤੇਦਾਰਾਂ ਕੋਲ ਚਲੇ ਗਏ ਨੇ। ਔਰ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਸੀ ਵਹੀਕਲਾਂ ਦੀ, ਸਮਾਨ ਲਿਜਾਣ ਲਈ ਜਾਂ ਆਪਦੇ ਪਸ਼ੂ ਲਿਜਾਣ ਲਈ, ਉਹਨਾਂ ਨੂੰ ਵਹੀਕਲ ਵੀ ਅਸੀਂ ਪ੍ਰੋਵਾਈਡ ਕਰਵਾਏ। ਔਰ ਇਸ ਤੋਂ ਇਲਾਵਾ ਅਪੀਲ ਵੀ ਅਸੀਂ ਕੀਤੀ ਸਾਰਿਆਂ ਨੂੰ ਕਿ ਜਿਹੜਾ ਨੀਵੀਆਂ ਥਾਵਾਂ ਤੋਂ ਜਿਹੜੇ ਲੋਕ ਨੇ ਉਹ ਬਾਹਰ ਆ ਜਾਣ। ਤਕਰੀਬਨ ਸਾਰੇ ਆ ਚੁੱਕੇ ਨੇ। ਔਰ ਹੁਣ ਜਿਹੜੇ ਪਿੰਡ ਨੇ, ਜਿਹੜੇ ਉੱਚੇ ਪਿੰਡ ਨੇ, ਉੱਥੇ ਹੀ ਲੋਕ ਵਸੇ ਹੋਏ ਨੇ, ਉਹਨਾਂ ਤੱਕ ਜਿਹੜੀ ਰਾਹਤ ਸਮੱਗਰੀ ਹੈ, ਅਸੀਂ ਪਸ਼ੂਆਂ ਦੇ ਜਿਹੜੀ ਖਾਣ ਲਈ ਫੀਡ ਔਰ ਜਿਹੜਾ ਰਾਸ਼ਨ ਹੈ, ਉਹ ਪਹੁੰਚਾਉਣ ਤੇ ਜਿਹੜੇ ਅਸੀਂ ਲੱਗੇ ਹੋਏ ਹਾਂ। ਹੁਣ ਵੀ ਜਿਹੜਾ ਅਸੀਂ ਰਾਤ ਦੇ ਸਮੇਂ ਇੱਥੇ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ। ਝੰਗੜ ਭੈਣੀ ਪਿੰਡ ਹੈ, ਰੇਤੇਵਾਲੀ ਭੈਣੀ ਹੈ, ਗੁਲਾਬਾ ਭੈਣੀ ਹੈ, ਢਾਣੀ ਸੱਦਾ ਸਿੰਘ ਹੈ, ਇਹਨਾਂ ਦੇ ਲਈ ਜੋ ਜੋ ਰਾਹਤ ਸਮੱਗਰੀ ਦੀ ਲੋੜ ਸੀ, ਅਸੀਂ ਪਹੁੰਚਾ ਕੇ ਆਏ ਹਾਂ। ਗੱਟੀ ਨੰਬਰ 1 ਹੈ ਔਰ ਜਿਹੜੇ ਤੇਜਾ ਰੋਹਿਲਾ, ਸ਼ੱਕ ਰੋਹਿਲਾ, ਉੱਥੇ ਜਿਹੜੀ ਰਾਹਤ ਸਮੱਗਰੀ ਲੈ ਕੇ ਜਾ ਰਹੇ ਨੇ। ਇਸ ਤੋਂ ਇਲਾਵਾ ਰਾਮ ਸਿੰਘ ਭੈਣੀ ਹੈ, ਉਹ ਲੈ ਕੇ ਜਾ ਰਹੇ ਨੇ। ਇਸ ਤੋਂ ਇਲਾਵਾ ਮਹਾਤਮ ਨਗਰ, ਢਾਣੀ ਲਾਭ ਸਿੰਘ, ਦੋਨਾ ਨਾਨਕਾ, ਉੱਥੇ ਜਿਹੜੀ ਅਸੀਂ ਰਾਹਤ ਸਮੱਗਰੀ ਪਹੁੰਚਾ ਚੁੱਕੇ ਹਾਂ ਔਰ ਥੋੜ੍ਹੀ ਦੇਰ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਜਿਹੜੀ ਹੈ ਪਹੁੰਚ ਜਾਏਗੀ, ਤਾਂ ਕਿ ਜਿਹੜੇ ਕੱਲ੍ਹ ਸੜਕਾਂ ਦਾ ਸੰਪਰਕ ਜੇ ਟੁੱਟ ਗਿਆ ਤਾਂ ਲੋਕਾਂ ਨੂੰ ਜਿਹੜੀ ਦਿੱਕਤ ਨਾ ਆਵੇ। ਪਾਣੀ ਜਿਹੜਾ ਬਹੁਤ ਸਾਰਾ ਛੱਡਿਆ ਜਾ ਰਿਹਾ ਹੈ, 2,60,000 ਕਿਊਸਿਕ ਜਿਹੜਾ ਹਰੀਕੇ ਤੋਂ, ਔਰ ਅੱਗੇ ਇਹ ਸਾਰਾ ਪਾਣੀ ਜਿਹੜਾ ਅੱਗੇ ਹੀ ਆਉਣਾ ਹੈ, ਕਿਉਂਕਿ ਪਿਛਲੇ ਸਾਲ ਜਿਹੜਾ ਹੈ, ਜਿਹੜੀ ਰਿਪੋਰਟ ਸੀਗੀ, 2,70,000 ਕਿਊਸਿਕ ਪਾਣੀ ਪਿਛਲੇ ਜਿਹੜੇ 2023 ਦੇ ਵਿੱਚ ਆਇਆ ਸੀ, ਉਹਦੇ ਨਾਲ ਬਹੁਤ ਜਿਹੜਾ ਇੱਥੇ ਮੈਂ ਸਮਝਦਾ ਹਾਲਾਤ ਬਹੁਤ ਮਾੜੇ ਸੀਗੇ, ਉਸੇ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਹੁਣ ਹੋ ਰਹੇ ਨੇ। ਔਰ ਮੈਂ, ਸਾਡੇ ਤਹਿਸੀਲਦਾਰ ਸਾਹਿਬ, ਸਾਰਾ ਪ੍ਰਸ਼ਾਸਨ, ਅਫਸਰ ਸਾਹਿਬਾਨ, ਸਾਡੀ ਸਾਰੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਸਾਰੇ ਅਫਸਰ ਸਾਹਿਬਾਨ ਅਸੀਂ ਲੱਗੇ ਹੋਏ ਹਾਂ ਦੋ ਲੋਕਾਂ ਦੀ ਦਿਨ ਰਾਤ ਜਿਹੜੀ ਹੈ ਸੇਵਾ ਕਰਨ ਦੇ ਵਿੱਚ, ਔਰ ਲੋਕਾਂ ਨੂੰ ਜੋ ਵੀ ਕੋਈ ਮੁਸ਼ਕਲ ਆਈ ਹੈ, ਅਸੀਂ ਲੋਕਾਂ ਨੂੰ ਮੁਸ਼ਕਲ ਦੇ ਵਿੱਚੋਂ ਕੱਢਿਆ ਹੈ। ਤੇ ਮੈਂ ਅੱਗੇ ਵੀ ਸਾਰਿਆਂ ਨੂੰ ਅਪੀਲ ਕਰਦਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ, ਕਿਸੇ ਨੂੰ ਮੁਸੀਬਤ ਆਉਂਦੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ 97813 77710, 97813 77710 ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਔਰ ਨਾਲ ਦੀ ਨਾਲ ਕਿਸੇ ਨੂੰ ਵੀ ਕੋਈ ਐਮਰਜੈਂਸੀ ਪੈਂਦੀ ਹੈ, ਅਸੀਂ ਉਹਨਾਂ ਤੱਕ ਪਹੁੰਚ ਕਰਾਂਗੇ। ਸਾਡੇ ਅਫਸਰ ਸਾਹਿਬਾਨ ਜਾਣਗੇ, ਮੈਂ ਆਪ ਖੁਦ ਵੀ ਜਾਵਾਂਗਾ। ਕਿਸੇ ਨੂੰ ਵੀ ਕੋਈ ਮੁਸ਼ਕਲ ਆਉਂਦੀ ਹੈ, ਅਸੀਂ ਮੁਸ਼ਕਲ ਦੇ ਵਿੱਚੋਂ ਕੱਢ ਕੇ ਲਿਆਵਾਂਗੇ। ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਕੋਈ ਰਾਸ਼ਨ ਦੀ ਜ਼ਰੂਰਤ ਹੈ, ਪਸ਼ੂਆਂ ਲਈ ਫੀਡ ਦੀ ਜ਼ਰੂਰਤ ਹੈ, ਕਿਸੇ ਨੂੰ ਆਉਣ ਜਾਣ ਦੀ ਕਿਤੇ ਲੋੜ ਨਹੀਂ। ਤੁਸੀਂ ਬਸ ਆਪਦਾ ਘਰਾਂ ਦੇ ਵਿੱਚ ਰਹੋ, ਪਾਣੀ ਤੋਂ ਜਿਹੜਾ ਬਚਾਅ ਦੂਰ ਰਹੋ, ਕਿਉਂਕਿ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ। ਕਿਸੇ ਤਰ੍ਹਾਂ ਦੀ ਲੋੜ ਹੈ, ਕਿਸੇ ਨੂੰ ਕੋਈ ਐਮਰਜੈਂਸੀ ਪੈਂਦੀ ਹੈ, ਮੋਟਰ ਬੋਟਸ ਰਾਹੀਂ ਅਸੀਂ ਉਹਨਾਂ ਲੋਕਾਂ ਨੂੰ, ਜੇ ਕੋਈ ਬਿਮਾਰ ਵੀ ਹੋ ਜਾਂਦਾ, ਉਹਨਾਂ ਨੂੰ ਵੀ ਅਸੀਂ ਕੱਢ ਕੇ ਲਿਆਵਾਂਗੇ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੇ ਕੋਈ ਬਿਮਾਰ ਹੈ, ਉਹ ਬਹੁਤ ਸਾਰੇ ਲੋਕ ਜਿਹੜੇ ਪਿੱਛੇ ਆ ਚੁੱਕੇ ਨੇ, ਜੇ ਹੋਰ ਵੀ ਕੋਈ ਰਹਿ ਗਿਆ ਤਾਂ ਉਹ ਵੀ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਵੀ ਜਿਹੜਾ ਬਾਹਰ ਕੱਢ ਕੇ ਲਿਆਵਾਂਗੇ। ਜੇ ਕੋਈ ਬਜ਼ੁਰਗ ਹੈ, ਜੇ ਪਿੰਡਾਂ ਦੇ ਵਿੱਚ ਰਹਿ ਗਿਆ, ਬਹੁਤ ਸਾਰੇ ਬਜ਼ੁਰਗ ਜਿਹੜੇ ਆ ਚੁੱਕੇ ਨੇ, ਜੇ ਕੋਈ ਰਹਿ ਗਿਆ ਤਾਂ ਉਹ ਵੀ ਸਾਨੂੰ ਦੱਸੋ, ਉਹਨਾਂ ਨੂੰ ਬਜ਼ੁਰਗਾਂ ਨੂੰ ਵੀ ਅਸੀਂ ਕੱਢ ਕੇ ਲਿਆਵਾਂਗੇ। ਤਾਂ ਮੇਰੀ ਬੇਨਤੀ ਹੈ, ਬੱਚੇ ਬਜ਼ੁਰਗ ਜਿਹੜੇ ਬਿਮਾਰ ਨੇ, ਉਹਨਾਂ ਨੂੰ ਆਪਾਂ ਜਿਹੜਾ ਰਾਹਤ ਕੈਂਪਾਂ 'ਚ ਲੈ ਜਾਈਏ। ਕਿਤੇ ਵੀ ਜੇ ਕੋਈ ਜਾ ਸਕਦਾ ਉੱਥੇ ਆਪਾਂ ਰੁਕ ਜਾਈਏ। ਔਰ ਜੇ ਕਿਸੇ ਨੂੰ ਲੋੜ ਹੈ ਕਿਸੇ ਤਰ੍ਹਾਂ ਦੇ, ਜੇ ਹੁਣ ਮੈਨੂੰ ਕਈ ਲੋਕ ਮਿਲੇ ਸੀ ਕਿ ਅਸੀਂ ਰਿਸ਼ਤੇਦਾਰਾਂ ਕੋਲ ਜਾ ਰਹੇ ਹਾਂ ਆਪਦੇ ਪਸ਼ੂ ਲੈ ਕੇ, ਜੇ ਕੋਈ ਆਪਦੇ ਰਿਸ਼ਤੇਦਾਰਾਂ ਕੋਲ ਵੀ ਗਿਆ ਹੈ, ਉੱਥੇ ਵੀ ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਪਸ਼ੂਆਂ ਦੇ ਫੀਡ ਦੀ ਲੋੜ, ਅਸੀਂ ਉੱਥੇ ਵੀ ਪਹੁੰਚਾ ਦਿਆਂਗੇ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਮੈਂ ਦਿਨ ਰਾਤ ਲੋਕਾਂ ਦੇ ਨਾਲ ਖੜਾ, ਆਪਣੇ ਲੋਕਾਂ ਦੇ ਨਾਲ ਖੜਾ। ਇਹ ਸਾਰੇ ਮੇਰਾ ਪਰਿਵਾਰ ਨੇ, ਮੇਰੇ ਭੈਣ ਭਰਾ ਨੇ, ਮੈਂ ਇਹਨਾਂ ਦਾ ਬੱਚਾ। ਤੁਸੀਂ ਜੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ, ਤਾਂ ਹੀ ਅੱਜ ਮੈਂ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਇਸ ਮੁਸੀਬਤ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਮੁਸੀਬਤ ਦਾ ਸਾਹਮਣਾ ਕਰ ਰਹੇ ਹਾਂ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਮੈਂ ਦਿਨ ਰਾਤ ਲੋਕਾਂ ਦੇ ਨਾਲ ਡਟ ਕੇ ਖੜਾ ਔਰ ਕਿਸੇ ਨੂੰ ਕੋਈ ਜ਼ਰੂਰਤ ਕਿਸੇ ਤਰ੍ਹਾਂ ਦੀ ਵੀ ਪੈਂਦੀ ਹੈ, ਮੇਰੇ ਨਾਲ ਤੁਸੀਂ ਜ਼ਰੂਰ ਸੰਪਰਕ ਕਰੋ। ਹਰ ਤਰ੍ਹਾਂ ਦੀ ਜ਼ਰੂਰਤ ਅਸੀਂ ਜਿਹੜੀ ਹੈ ਲੋਕਾਂ ਦੀ ਉਹ ਪੂਰੀ ਕਰਾਂਗੇ। ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਆਪਣੇ ਲੋਕਾਂ ਨੂੰ ਅਸੀਂ ਮੁਸ਼ਕਲ ਦੇ ਵਿੱਚੋਂ ਕੱਢਾਂਗੇ। ਤਾਂ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ, ਸਾਰੇ ਸਤਰਕ ਰਹੋ। ਕਿਸੇ ਨੂੰ ਕੋਈ ਮੁਸ਼ਕਲ ਆਉਂਦੀ, ਸਾਡੇ ਨਾਲ ਸੰਪਰਕ ਕਰੋ। ਤੁਸੀਂ ਆਸੇ-ਪਾਸੇ ਨਾ ਜਾਓ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ, ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਹਰ ਇੱਕ ਦੀ ਮਦਦ ਕਰਾਂਗੇ।
ਕਿਹੜੀ ਕਿਹੜੀ ਜਗ੍ਹਾ ਤੇ ਰਾਹਤ ਕੈਂਪ ਬਣਾਏ ਗਏ ਆ? ਲੋਕਾਂ ਨੂੰ ਦੱਸ ਦਿਓ ਤਾਂ ਜੋ ਲੋਕ ਉੱਥੇ ਪਹੁੰਚ ਸਕਣ।
ਦੇਖੋ, ਹਸਤਾ ਕਲਾਂ ਹੈ, ਸਾਡਾ ਮੌਜਮ ਹੈ, ਸਲੇਮ ਸ਼ਾਹ ਹੈ, ਰਾਣੇ ਦੇ ਵਿੱਚ ਵੀ ਅਸੀਂ ਆਪ ਜੀ ਜਿਹੜਾ ਬਣਾਇਆ ਇੱਕ, ਉਹਨੂੰ ਅਪਗ੍ਰੇਡ ਕੀਤਾ ਹੈ। ਹਸਤਾ ਕਲਾਂ ਤੋਂ ਉੱਥੇ ਪੋਲੀਟੈਕਨਿਕ ਕਾਲਜ ਹੈ। ਇਹ ਸਾਰੇ ਜਿਹੜੇ ਰਾਹਤ ਕੈਂਪ ਅਸੀਂ ਜਿਹੜੇ ਨਾਲ ਨਾਲ ਜਿਹੜੇ ਥਾਵਾਂ ਤੇ ਬਣਾਏ ਹੋਏ ਨੇ। ਔਰ ਜੇ ਕਿਸੇ ਨੂੰ ਜ਼ਿਆਦਾ ਜਾਣਕਾਰੀ ਦੀ ਲੋੜ ਹੈ ਤਾਂ ਮੇਰੇ ਨਾਲ ਤੁਸੀਂ ਸੰਪਰਕ ਫਿਰ ਕਰ ਸਕਦੇ ਹੋ। ਨੰਬਰ ਮੈਂ ਦੱਸ ਦਿੰਦਾ, 97813 77710, ਇਹਦੇ ਤੇ ਤੁਸੀਂ ਸੰਪਰਕ ਕਰ ਲਓ। ਮੈਂ ਆਪਦੇ ਫੇਸਬੁੱਕ ਤੇ ਵੀ ਪਾ ਦਿਆਂਗਾ ਔਰ ਅਸੀਂ ਸਾਡੇ ਸੋਸ਼ਲ ਮੀਡੀਆ ਰਾਹੀਂ, ਮੀਡੀਆ ਰਾਹੀਂ ਸਾਰਿਆਂ ਤੱਕ ਜਿਹੜੀ ਹੈ ਜਾਣਕਾਰੀ ਅਸੀਂ ਪਹੁੰਚਾ ਰਹੇ ਹਾਂ। ਜੇ ਕਿਸੇ ਕੋਲ ਜਾਣਕਾਰੀ ਨਹੀਂ ਪਹੁੰਚੀ ਤਾਂ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਕੋਲ ਤੇ।
ਚਲੀਏ ਆਪਾਂ।
ਚਲਿਏ ਫਿਰ ਐਮਐਲਏ ਸਾਹਿਬ, ਜਾਈਏ।
ਅਸੀਂ ਜਾਈਏ।
ਬਸ ਚੱਲਦੇ ਆਂ। ਅਸੀਂ ਜਾਈਏ ਫਿਰ, ਟਰਾਲੀ ਤੇ ਲੈ ਆ ਬੰਟੀ ਫਿਰ ਆਪਣੀ।
ਹਾਂ, ਉਹ ਲੈ ਜਾਓਗੇ ਨਾ ਫੀਡ? ਲੈ ਜਾਓ ਯਾਰ।
ਬੰਦੇ ਲੱਦਣ ਵਾਲੇ ਨਹੀਂ ਆ ਗਏ, ਇਹ ਅੜੀਆਂ ਲਾਉਂਦਾ ਪਿਆ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਐਮਐਲਏ ਸਾਹਿਬ ਤੁਹਾਡੇ ਨਾਲ ਦੇਰ ਰਾਤ ਤੱਕ ਤੁਹਾਡੀ ਸਹਾਇਤਾ ਕਰ ਰਹੇ ਆ।
ਪਹਿਲਾਂ ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਸ ਤਰ੍ਹਾਂ ਦਾ ਕੋਈ ਐਮਐਲਏ ਸਾਹਿਬ ਦੇਰ ਰਾਤ ਤੱਕ, ਅੱਧੀ ਰਾਤ ਤੱਕ, ਜਿਵੇਂ ਸਾਨੂੰ ਮੁਸੀਬਤ ਆਈ ਆ ਹੜ੍ਹ ਦੀ, ਬਹੁਤ ਜ਼ਿਆਦਾ ਹੀ ਯਾਨੀ ਮਾਰ ਹੋ ਚੁੱਕੀ, ਸੜਕਾਂ ਦਾ ਸੰਪਰਕ ਟੁੱਟ ਚੁੱਕਿਆ ਹੈ ਤੇ ਫਿਰ ਵੀ ਐਮਐਲਏ ਸਾਹਿਬ ਟਰਾਲੀਆਂ ਉੱਪਰ ਟਰੈਕਟਰ ਤੇ ਚੜ੍ਹ ਕੇ ਤੇ ਸਾਡੀ ਦਿਨ ਰਾਤ ਸੇਵਾ ਕਰ ਰਹੇ ਹੈਗੇ ਆ। ਜਿੰਨੀ ਕੁ ਮਦਦ ਉਹਨਾਂ ਕੋਲ ਹੁੰਦੀ ਹੈ ਲੋਕਾਂ ਦੀ ਕਰ ਰਹੇ ਆ। ਪਸ਼ੂਆਂ ਦੀ ਫੀਡ ਹੈ ਜਾਂ ਕਿਸੇ ਨੂੰ ਰਾਸ਼ਨ ਦੀ ਜ਼ਰੂਰਤ ਹੈਗੀ ਹੈ, ਉਹ ਵੀ ਪਹੁੰਚਾ ਰਹੇ ਆ ਸਾਡੇ ਤੱਕ। ਤੇ ਜਿਸ ਤਰ੍ਹਾਂ ਇਹ ਆਮ ਲੋਕਾਂ ਦੀ ਸਰਕਾਰ ਹੈਗੀ ਆ, ਅਸੀਂ ਆਮ ਲੋਕ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਭਗਵੰਤ ਮਾਨ ਸਾਹਿਬ ਜੀ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਡੇ ਆਹ ਮੰਤਰੀ ਸਾਹਿਬਾਨ ਵੀ ਇੱਥੇ ਪਹੁੰਚੇ ਆ ਦੋ ਤਿੰਨ ਵਾਰ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੈਗੀ ਹੈ, ਅਸੀਂ ਤੁਹਾਡੇ ਤੱਕ ਪੂਰੀ ਕਰਾਂਗੇ ਤੇ ਕਰ ਰਹੇ ਹੈਗੇ ਆ ਜੀ।
ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਭੈਣੀ ਰਾਮ ਸਿੰਘ ਵਾਲੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਪ੍ਰਸ਼ਾਸਨ ਔਰ ਵਿਧਾਇਕ ਸਾਹਿਬ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ?
ਐਮਐਲਏ ਸਾਹਿਬ ਤਾਂ ਸਾਡੀ ਮਦਦ ਕਰ ਰਹੇ ਨੇ। ਬਾਕੀ ਹਾਲਾਤ ਬਹੁਤ ਮਾੜੇ ਨੇ, ਪਾਣੀ ਪਿੱਛੇ ਬਹੁਤ ਹੈਗਾ ਹੈ। ਹੋ ਸਕਦਾ ਵੀ ਤੇਜ਼ੀ ਨਾਲੋਂ ਵੀ ਵੱਧ ਜਾਵੇ ਤੇ ਮੁਸ਼ਕਲ ਤੇ ਹੈਗੀ ਹੈ। ਬਾਕੀ ਆਪੋ ਹੀ ਥਾਵਾਂ ਤੇ ਬੰਦੇ ਉੱਚੇ ਥਾਵਾਂ ਤੇ ਰਹਿ ਜਾਂਦੇ ਨੇ। ਬਾਕੀ ਦੇਖੋ ਅਗਾ ਮਾਲਕ ਦੀ ਮਰਜ਼ੀ ਕੀ ਕਰਦਾ ਹੈ। ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ।
ਕੀ ਨਾਮ ਹੈ ਜੀ ਤੁਹਾਡਾ? ਕਿਸ ਤਰ੍ਹਾਂ ਦੇਖ ਰਹੇ ਹੋ ਜੋ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਕਿਸ ਤਰ੍ਹਾਂ ਦੇ ਹਾਲਾਤ ਨੇ ਪੁਲ ਤੋਂ ਪਾਰਲੇ ਪਿੰਡਾਂ ਦੇ?
ਹਾਲਾਤ ਕਾਫੀ ਮਾੜੇ ਹੋ ਚੁੱਕੇ ਆ, ਪਰ ਸਵਨਾ ਸਿੰਘ ਬਹੁਤ ਮਦਦ ਕਰ ਰਿਹਾ। ਅਸੀਂ ਸਵਨਾ ਸਿੰਘ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਨਾਲ ਖੜਾ ਦਿਨ ਰਾਤ, ਜਦੋਂ ਫੋਨ ਕਰੀਏ ਪਹਿਲੀ ਲਾਈਨ ਤੇ ਜਾਂਦੇ ਆ। ਸਾਡੇ ਬਹੁਤ ਹਮਦਰਦੀ ਨੇੜੇ ਦੇ ਆਏ, ਸਾਡੇ ਭਰਾ ਬਣ ਕੇ ਨਾਲ ਖੜੇ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ਾਮ ਸਿੰਘ ਮੈਂਬਰ ਜੀ, ਰਾਮ ਸਿੰਘ ਬਣੀ ਤੋਂ।
ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਕਿਸ ਤਰ੍ਹਾਂ ਦੀ ਮਦਦ ਤੁਹਾਨੂੰ ਕੀਤੀ ਜਾ ਰਹੀ ਹੈ?
ਹਾਲਾਤ ਸਰ ਬਹੁਤ ਮਾੜੇ ਆ, ਪਾਣੀ ਚੜਾ ਜਾਂਦਾ, ਘਰਾਂ 'ਚ ਵੜੀ ਜਾਂਦਾ ਹੈ, ਬੜੇ ਮਾੜੇ ਹਾਲਾਤ ਆ।
ਔਰ ਪ੍ਰਸ਼ਾਸਨ ਵੱਲੋਂ ਜਾਂ ਵਿਧਾਇਕ ਸਾਹਿਬ ਵੱਲੋਂ, ਸਰਕਾਰ ਵੱਲੋਂ
ਪ੍ਰਸ਼ਾਸਨ ਵੱਲੋਂ
ਕਿਸ ਤਰ੍ਹਾਂ ਦੀ ਸਹਾਇਤਾ ਦਿੱਤੀ ਜਾ ਰਹੀ ਹੈ ਤੁਹਾਨੂੰ?
ਸਾਰੀ ਸੁਵਿਧਾ ਦਿੱਤੀ ਜਾ ਰਹੀ ਹੈ, ਪੱਠੇ ਮਿਲਦੇ ਪਏ ਨੇ, ਫੀਡ ਵੰਡੀ ਜਾਂਦੇ ਆ। ਐਮਐਲਏ ਸਵਨਾ ਨਰਿੰਦਰ ਪਾਲ ਸਿੰਘ ਸਵਨਾ 24 ਘੰਟੇ ਸਾਡੇ ਨਾਲ ਹੈ, ਜਿੱਲੇ ਵੀ ਉਹਨੂੰ ਕਿੱਲੇ ਵੀ ਕਾਲ ਕਰੀਏ, ਕੋਸ਼ਿਸ਼ ਕਰੀਏ, ਸਾਡੇ ਫੋਨ ਤੋਂ ਬਗੈਰ ਸਾਡੀ ਵਾਰਦਾਤ ਲੈ ਰਹੇ ਨੇ।
ਕਿੰਨੀ ਥਾਂ ਪਈ ਆ?
ਹਾਂਜੀ, ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਕਿਸ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਔਰ ਸਰਕਾਰ ਵੱਲੋਂ ਤੁਹਾਡੀ ਮਦਦ ਕੀਤੀ ਜਾ ਰਹੀ ਹੈ?
ਅੱਜ ਹਾਲਾਤ ਤਾਂ ਬਹੁਤ ਹੀ ਵਿਗੜਦੇ ਹਨ ਦਿਨੋਂ ਦਿਨ, ਫਿਰ ਵੀ ਸਾਡਾ ਐਮਐਲਏ ਸਾਹਿਬ ਪੂਰਾ ਦਿੱਤੀ ਖੜੇ ਨੇ ਇੱਥੇ ਜੀ। ਹੁਣ ਵੇਖੋ ਕਿੰਨੀ ਰਾਤ ਹੋ ਗਈ ਹੈ ਜੀ, ਸਾਡੇ ਨਾਲ ਹੀ ਖੜੇ ਨੇ ਇੱਥੇ ਜੀ। ਬਹੁਤ ਇਸ ਟਾਈਮ ਫੀਡ ਫੂਡ ਵੰਡੀ ਜਾਂਦੇ ਨੇ, ਸਾਰਾ ਕੁਝ ਕੀਤੀ ਜਾਂਦੇ ਨੇ।
ਯਾਰ ਬਸ ਆਹ ਟਰਾਲੀ ਇੱਥੋਂ ਲਗਾਣੀ ਹੈ ਆਪਾਂ। ਹਾਂਜੀ, ਹੈਲੋ।
ਹਾਂਜੀ ਤਹਿਸੀਲਦਾਰ ਸਾਹਿਬ, ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਕੀ ਹਾਲਾਤ ਨੇ?
ਸਾਡੇ ਪੰਜ ਰਿਲੀਫ ਸੈਂਟਰ ਨੇ ਜਿਹੜੇ ਇਨ ਵਰਕਿੰਗ ਨੇ ਜੀ, ਇੱਕ ਛੇਵਾਂ ਰਿਲੀਫ ਸੈਂਟਰ ਰਾਣੇ ਪਿੰਡ ਦੇ ਵਿੱਚ ਉਹ ਵੀ ਬਣਾਇਆ ਜਾ ਰਿਹਾ ਹੈ। ਅਸੀਂ ਸਾਡੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਜੋ ਢਾਣੀਆਂ ਦੇ ਵਿੱਚ, ਨੀਵੀਂ ਢਾਣੀਆਂ ਦੇ ਵਿੱਚ ਹੈ ਜੀ, ਉਹ ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਹੈ 01638 262153, ਉਹਦੇ ਤੇ ਸੰਪਰਕ ਕਰਕੇ ਆਪਣੇ ਜਿਹੜੇ ਨੇੜਲਾ ਜਿਹੜਾ ਰਿਲੀਫ ਸੈਂਟਰ ਹੈ, ਅਸੀਂ ਉਹਨਾਂ ਨੂੰ ਉੱਥੇ ਤੱਕ ਪਹੁੰਚਾਵਾਂਗੇ। ਉੱਥੇ ਉਹਨਾਂ ਦਾ ਜਿਹੜਾ ਪਸ਼ੂਆਂ ਲਈ ਚਾਰਾ, ਜਿਹੜਾ ਰਾਸ਼ਨ, ਖਾਣ ਪੀਣ ਦਾ ਜੋ ਵੀ ਹੈ ਪ੍ਰਬੰਧ, ਬੈਡਿੰਗ ਵਗੈਰਾ, ਆਰਾਮ ਕਰਨ ਲਈ, ਉਹ ਸਾਰਾ ਅਸੀਂ ਉੱਥੇ ਅਰੇਂਜ ਕੀਤਾ ਹੋਇਆ ਹੈ।